ਦੋਸਤੋ, ਸਿੰਘ is king ਐਵੇਂ ਨਹੀਂ ਕਿਹਾ ਜਾਂਦਾ। ਇਹ ਸਿਰਫ ਫਿਲਮਾਂ ਦੇ ਡਾਇਲੋਗ ਨਹੀਂ ਹੈ। ਸਿੰਘ is king ਅਸਲ ਦੇ ਵਿੱਚ ਸਿੰਘਾਂ ਨੇ ਕਿੰਗਸ ਵਾਲੇ ਕੰਮ ਕੀਤੇ ਨੇ। ਆ ਮੈਂ ਤੁਹਾਨੂੰ ਚੀਜ਼ ਦਿਖਾਉਣੀ ਚਾਹੁੰਦਾ। ਮੈਂ ਇਸ ਵੇਲੇ ਹੈਗਾ ਜੀ ਟਾਈਟਾ ਹਿਲਸ ਗੇਮਜ਼ ਲਾਉਂਜ, ਜੋ ਕਿ nairobi Kenya ਦੇ ਨਜ਼ਦੀਕ ਮੋਬਾਸਾ। ਔਰ ਆਹ ਦੇਖੋ, ਆਹ ਜਿਹੜੀ ਜਗ੍ਹਾ ਹੈਗੀ ਹੈ First World War sites near Taita Hills Game Lounge. ਸੋ ਇਹ ਜਗ੍ਹਾ ਹੈ, ਬਹੁਤ ਵੱਡਾ ਇਤਿਹਾਸ ਹੈ ਸਿੱਖਾਂ ਦਾ ਔਰ ਬਹੁਤ ਸਾਰੀਆਂ ਮੈਂ ਤੁਹਾਨੂੰ ਦਿਖਾਉਣਾ ਹੈ ਸਿੱਖਾਂ ਦੇ ਨਾਲ ਰਿਲੇਟਡ ਇੱਥੇ ਹਿਸਟੋਰੀਕਲ ਚੀਜ਼ਾਂ ਵੀ ਪਈਆਂ ਔਰ ਇਤਿਹਾਸ ਵੀ ਜਿਹੜਾ ਹੈਗਾ ਉਹ ਸਿੱਖਾਂ ਦਾ ਤੁਹਾਨੂੰ ਇੱਥੇ ਪਤਾ ਲੱਗ ਸਕਦਾ ਹੈ। ਜਦੋਂ ਇੱਥੇ nairobi Kenya ਤੋਂ ਜਿਹੜੀ ਹੈ ਰੇਲਵੇ ਲਾਈਨ ਕੱਢੀ ਸੀਗੀ, ਸੋ ਉੱਥੇ ਇੰਡੀਆ ਤੋਂ ਗੋਰਿਆਂ ਨੇ, ਕਿਉਂਕਿ ਰਾਜ ਇੱਥੇ ਜਿਹੜਾ ਹੈ ਉਹ ਗੋਰਿਆਂ ਦਾ ਸੀਗਾ, ਸੋ ਉਹਨਾਂ ਨੇ
Sawa sawa.
ਉਸ ਵਕਤ ਦੀਆਂ ਚੀਜ਼ਾਂ, ਬੋਤਲਾਂ ਦੇਖ ਲਓ ਤੁਸੀਂ, ਉਸ ਵਕਤ ਦੇ ਪੈਨ ਦੇਖ ਲਓ, ਉਸ ਵਕਤ ਦੇ ਗੋਲੇ, ਬੰਦੂਕਾਂ, ਬੈਲਟਸ, ਹੈ ਨਾ। ਤੇ ਆ ਦੇਖੋ ਫਿਰ ਸਰਦਾਰ ਜੀ ਖੜ੍ਹੇ ਨੇ, ਇਹ ਸਾਰੇ ਹੀ ਸਰਦਾਰ ਜੀ ਨੇ, ਸਾਰੇ ਸਰਦਾਰ ਨੇ।
India World War.
India and world war 1 2014 ਤੋਂ 2018 ਤੱਕ ਜਿਹੜੀ ਲੜੀ ਹੈ, ਕਿਉਂਕਿ ਅੰਗਰੇਜ਼ ਜਿਹੜੇ ਹੈਗੇ ਇੰਗਲਿਸ਼ ਲੋਕ, ਉਹ ਸਾਰੇ ਇੰਡੀਅਨ ਲੋਕਾਂ ਨੂੰ ਇੱਥੇ ਲੈ ਕੇ ਆ ਗਏ ਸੀਗੇ ਤੇ ਇਹਨਾਂ ਨੂੰ ਲੈ ਕੇ ਜੰਗ ਲੜੀ ਹੈ। ਇਹ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਜਿਹੜੇ ਸਾਡੇ ਇੰਡੀਆ ਦੇ, ਸਾਡੇ ਪੰਜਾਬ ਦੇ ਜਿਹੜੇ ਹੈ ਸਿੱਖ ਹੈ, ਰਾਜਪੂਤ ਹੈ, ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਹੀ ਲੋਕ ਜਿਹੜੇ ਹੈ ਉਹਨਾਂ ਲੋਕਾਂ ਨੇ ਸਾਂਝੇ ਤੌਰ ਦੇ ਉੱਤੇ ਜਿਹੜੀ ਹੈਗੀ ਹੈ
Officer and
officers and men of the Kapurthala's infantry with Bakshi Puran Singh center on the active service of East Africa 1915. This was his half battalion and a served in the ਮੈਂ ਜ਼ਿਆਦਾ ਮੇਰੀ ਇੰਗਲਿਸ਼ ਜਿਹੜੀ ਹੈ ਬਹੁਤ ਜ਼ਿਆਦਾ ਏਡੀ ਮੈਂ ਪਰਫੈਕਟ ਨਹੀਂ ਕਹਿ ਸਕਦਾ, ਲੇਕਿਨ ਇਤਿਹਾਸ ਹੈ ਬਹੁਤ ਜ਼ਿਆਦਾ। ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਸਾਡਾ ਇਤਿਹਾਸ ਹੈ ਜਿਹੜਾ, ਔਰ ਸਾਡੇ ਨਿਰਮਲ ਭਾਜੀ ਜਿਨ੍ਹਾਂ ਨੇ ਸਾਨੂੰ ਦਿਖਾਇਆ ਇਹ ਸਾਰਾ ਇਤਿਹਾਸ, ਔਰ ਮੇਰੇ ਪ੍ਰਾਈਮ ਮਿਨਿਸਟਰ ਅਮਰਜੀਤ ਕੌਰ ਜੀ ਸਿੱਧੂ, ਉਹ ਵੀ ਮੇਰੇ ਨਾਲ ਨੇ ਤੇ ਮੈਂ ਤਾਂ ਤੁਹਾਡੇ ਨਾਲ ਹੈਗਾ ਹੀ ਹੈਗਾ। ਬਹੁਤ ਹੀ ਖੂਬਸੂਰਤ ਜਗ੍ਹਾ, ਬੜਾ ਮਾਣ ਹੁੰਦਾ ਤੇ ਮਾਣ ਨਾਲ ਸਿਰ ਵੀ ਉੱਚਾ ਹੁੰਦਾ ਕਿ ਸਾਡੇ ਜਿਹੜੇ ਸਰਦਾਰ ਨੇ, ਸਾਡੇ ਜਿਹੜੇ ਸਿੰਘ ਹੈ, ਉਹਨਾਂ ਨੇ ਬਹੁਤ ਦੁਨੀਆ ਦੇ ਵਿੱਚ ਬਹੁਤ ਸਾਰਾ ਕੁਝ ਐਸਾ ਵਰਕ ਕੀਤਾ, ਕੰਮ ਕੀਤਾ, ਜਿਸ ਕਰਕੇ ਮਾਣ ਹੁੰਦਾ ਹੈ। Jambo.
Jambo, jambo, habari. Is this one about Indian War Memorial around the world? This one here.
Okay.
All memorials.
ਔਰ ਟਿਕਟਾਂ ਜਿਹੜੀਆਂ ਹੈਗੀਆਂ, ਦੁਨੀਆ ਭਰ ਦੀਆਂ ਟਿਕਟਸ ਜਿਹੜੀਆਂ ਹੈਗੀਆਂ, ਹੈ ਨਾ, East African Campaign, First World War, 2014, 2018। ਕਿਆ ਬਾਤ ਹੈ ਜੀ, ਕਿਆ ਬਾਤ ਹੈ! ਬਹੁਤ ਹੀ ਜ਼ਿਆਦਾ ਕਮਾਲ ਦੀ ਸਟੋਰੀ ਹੈ, ਬਹੁਤ ਹੀ ਜ਼ਿਆਦਾ ਕਮਾਲ ਦਾ ਇਤਿਹਾਸ ਹੈ। ਔਰ ਇੱਥੇ ਆਉਂਦੇ ਆ ਤੇ ਸਾਡਾ ਜਿਹੜਾ ਹੈਗਾ ਸਿਰ ਉਹ ਮਾਣ ਨਾਲ ਉੱਚਾ ਹੁੰਦਾ ਹੈ। ਸੋ ਸਿੰਘ is king. ਤੇ ਪ੍ਰਮਾਤਮਾ ਇੱਦਾਂ ਹੀ ਸਾਡੀ ਕੌਮ ਨੂੰ ਬਲ ਬਖਸ਼ਦਾ ਰਹੇ, ਇੱਦਾਂ ਹੀ ਦੁਨੀਆ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਉਂਦੇ ਰਹੀਏ। ਤੇ ਇਸ ਜਗ੍ਹਾ ਤੇ ਜਦੋਂ ਵੀ ਆਓ ਤੇ ਦੇਖੋ ਲਾਜ਼ਮੀ। ਬਾਕੀ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਇਹਦੇ ਬਾਰੇ, ਜੇ ਤੁਹਾਨੂੰ ਜ਼ਿਆਦਾ ਕੋਈ ਹੋਰ ਇਨਫੋਰਮੇਸ਼ਨ ਹੈਗੀ ਹੈ, ਕਿਉਂਕਿ ਅਸੀਂ ਤਾਂ ਲੰਘਦੇ ਲੰਘਦੇ ਅਚਾਨਕ ਹੀ ਸਾਡੇ ਸਾਹਮਣੇ ਚੀਜ਼ ਆਈ ਤੇ ਮੈਂ ਸੋਚਿਆ ਮੈਂ ਤੁਹਾਨੂੰ ਸਟੋਰੀ ਬਣਾ ਕੇ ਜਿਹੜੀ ਪਾ ਦੇਵਾਂ। ਇਹਦੇ ਬਾਰੇ ਤੁਸੀਂ ਕੁਝ ਹੋਰ ਵੀ ਜਾਣਦੇ ਹੋ ਤਾਂ ਸਾਨੂੰ ਦੱਸਿਓ ਜ਼ਰੂਰ। Thank you very much.